ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਸਾਂਝੀ ਕਰਨ ਲੱਗੇ ਹਾਂ ਤੁਹਾਡੇ ਨਾਲ ਪਿੰਡ ਘੋਜਪੁਰ, ਤਹਿਸੀਲ ਜਿਹੜੀ ਭੋਗਪੁਰ ਆ ਤੇ ਜ਼ਿਲ੍ਹਾ ਜਲੰਧਰ। ਵੀਰ ਜਸਵੀਰ ਸਿੰਘ ਦੇ ਘਰੋਂ ਜਿਹੜੀ ਵੀਡੀਓ ਬਣਦੀ ਆ। ਵੀਰ ਦਾ ਮੋਬਾਈਲ ਨੰਬਰ 8264863584। ਮੀਣੀ ਝੋਟੀ ਆ ਗਈ ਆ, ਤੀਸਰਾ ਸੂਆ ਸੂਣ ਲਈ ਬਿਲਕੁਲ ਜਿਹੜੀ ਤਿਆਰ ਆ। 10 ਜਨਵਰੀ ਨੂੰ ਦਿਨ ਪੂਰੇ ਹੁੰਦੇ ਆ। ਦਿਨ ਦੋ ਚਾਰ ਉੱਤੇ ਲੈ ਜੇ, ਪਹਿਲਾਂ ਸੂਪੇ, ਉਹਦੀ ਕੋਈ ਗਰੰਟੀ ਨਹੀਂ ਆ। ਥਣ ਭਾਂਡੇ ਦੀ ਜਿਹੜੀ ਬਿਲਕੁਲ ਸਾਫ਼ ਆ। ਮੀਣੀ ਮੱਝ ਨੀਲੀ ਰਾਵੀ ਦੇ ਵਿੱਚ ਆਉਂਦੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਬਾਕੀ ਤੋਰਾ ਤਾਰਾ ਜਿਹੜਾ ਤੁਸੀਂ ਚੈੱਕ ਕਰ ਸਕਦੇ, ਪਿੱਠ ਪੁੜੇ ਦੀ ਬਿਲਕੁਲ ਸਾਫ਼ ਆ। ਥਣ ਵੀ ਚੰਗੇ ਗੈਪ ਦੇ ਉੱਤੇ ਲੱਗਾ ਤੇ ਨੋਕ ਵਾਲਾ ਥਣ ਲੱਗਾ। ਪਿੱਠ ਪੁੜੇ ਦੀ ਜਿਹੜੀ ਬਿਲਕੁਲ ਸਾਫ਼ ਆ। ਦੋਵੇਂ ਹੀ ਸਿੰਗ ਹਿਲਦੇ ਆ, ਚੈੱਕ ਕਰ ਸਕਦੇ ਤੁਸੀਂ। ਆ ਵੀ ਸਿੰਗ ਹਿਲਦਾ ਤੇ ਆ ਵੀ ਸਿੰਗ ਹਿਲਦਾ ਜੀ। ਮੱਥਾ ਜਿਹੜਾ ਬੱਲਾ ਆ ਗਿਆ, ਬਾਕੀ ਚੱਡੇ ਦੇ ਉੱਤੇ ਵੀ ਡੱਬ ਡੁੱਬ ਜਿਹੜੇ ਆ ਗਏ ਆ। ਸਿੰਗ ਦੋਵੇਂ ਹਿਲਦੇ ਆ। ਤੋਰਾ ਤਾਰਾ ਤੁਹਾਨੂੰ ਪ੍ਰੋਪਰ ਜਿਹੜਾ ਚੈੱਕ ਕਰਾ ਦਿੰਦੇ ਵੀਡੀਓ ਦੇ ਵਿੱਚ ਹੀ। ਤੋਰੋ ਵੀਰ ਜੀ। ਲਓ ਜੀ, ਕਰੋ ਜੀ ਚੈੱਕ। ਤੋਰਾ ਤਾਰਾ ਜਿਹੜਾ ਇੱਕ ਨੰਬਰ ਆ। ਅਡਰ ਜਿਹੜਾ ਓਨਾ ਹੀ ਅੱਗੇ ਤੇ ਓਨਾ ਹੀ ਪਿੱਛੇ। ਥਣ ਵੀ ਸੋਹਣਾ ਲੱਗਾ। ਬਾਕੀ ਕੱਦ ਜਿਹੜਾ ਨਾ ਤੇ ਬਹੁਤਾ ਹੀ ਵੱਡਾ ਤੇ ਨਾ ਬਹੁਤਾ ਹੀ ਛੋਟਾ, ਦਰਮਿਆਨਾ ਕੱਦ ਆ। ਨੀਲੀ ਰਾਵੀ ਦਾ ਜਿਹੜਾ ਕੱਦ ਆ ਹਮੇਸ਼ਾ ਦਰਮਿਆਨਾ ਹੀ ਹੁੰਦਾ ਜ਼ਿਆਦਾਤਰ। ਬਾਕੀ ਸਿੰਗਾਂ ਤੋਂ ਮੀਣੀ ਆ, ਦੋਵੇਂ ਸਿੰਗ ਹਿਲਦੇ ਕਰਮਾਂ ਵਾਲੀ ਦੇ। ਦੁੱਧ ਦਾ ਚੰਗਾ ਰਿਕਾਰਡ ਵੀਰ ਦੱਸਦਾ। ਚਵਾਈ ਚੁਈ ਵੀਰ ਕਹਿੰਦਾ ਕਿ ਜਿਹੜੀ ਇੱਕ ਨੰਬਰ ਆ।
ਇੱਥੇ ਇੱਥੇ ਮੋੜ ਕੇ ਖਿਲਾ ਦੀ ਬਸ।
ਬਾਕੀ ਥਣ ਭਾਂਡੇ ਪਿੱਛੇ ਦੀ ਵੀਰ ਫੁੱਲ ਗਰੰਟੀ ਦਿੰਦਾ।
ਰੋਕੀ ਦੋ ਮਿੰਟ।
ਤੇ ਰੇਟ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸ ਦਿੰਦੇ ਆ। ਰੇਟ ਵੀਰ ਜਿਹੜਾ ਮੰਗਣ ਨੂੰ ਪੈਸੇ ਮੰਗ ਲੈਣੇ ਆ, 1,45,000 ਵੀਰ ਮੁੱਲ ਕਰਦਾ ਹੈ। ਤੇ ਜਿਹੜੀ ਹਾਂ ਨਾ ਹੀ ਝੋਟੀ ਦੇਣੀ ਆ, ਉਹ ਵੀਰ ਕਹਿੰਦਾ ਕਿ 1,27,000 ਦੀ ਹਾਂ ਨਾ ਹੀ ਦੇ ਦਾਂਗੇ।
ਤੋਰ ਦੇ ਅੱਗੇ ਨੂੰ ਮਾੜੀ ਮਾੜੀ।
ਬਾਕੀ ਮੌਕੇ ਦੇ ਉੱਤੇ ਜਿਹੜਾ ਛੋਟ ਛੱਪਾ ਹੋ ਜਾਊਗਾ। ਤੇ ਬਾਕੀ ਸਾਡੀ ਬੇਨਤੀ ਇਹੋ ਹੀ ਆ, ਵੀਰ ਦੇ ਘਰ ਜਾਓ, ਜਿਹਨੂੰ ਵੀ ਵੀਰ ਨੂੰ ਪਸੰਦ ਆਉਂਦੀ ਆ ਮੱਝ, ਘਰ ਜਾ ਕੇ ਤੇ ਮੱਝ ਦੇ ਕੋਲ ਬਹਿ ਕੇ ਸੌਦਾ ਕਰੋ ਵੀਰ ਦੇ ਨਾਲ, ਪ੍ਰੋਪਰ ਆਪਣੀ ਜਿਹੜੀ ਆ ਤਸੱਲੀ ਕਰੋ। ਤੇ ਵੀਰ ਦੇ ਘਰ ਜਾ ਕੇ ਸੌਦਾ ਕਰਕੇ ਤੇ ਵੀਰ ਨੂੰ ਪੈਸੇ ਗਿਣਾ ਕੇ ਜਿਹੜੇ ਵੀਰ ਦੇ ਪਸੰਦ ਆਉਂਦੀ ਮੱਝ ਆਪਣੀ ਲੱਦ ਕੇ ਘਰ ਖੜ ਸਕਦਾ। ਬਾਕੀ ਸੋਹਣੀ ਮੱਝ ਆ ਹਰ ਪਾਸਿਓਂ, ਮਿਲਕ ਦਾ ਚੰਗਾ ਰਿਕਾਰਡ ਆ। ਵੀਰ ਦੇ ਨਾਲ ਗੱਲਬਾਤ ਕਰਕੇ ਬਾਕੀ ਦੀ ਜਾਣਕਾਰੀ ਤੁਸੀਂ ਵੀਰ ਦੇ ਕੋਲੋਂ ਲੈ ਸਕਦੇ ਜੇ। ਵੀਰ ਦਾ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦਿੰਦੇ ਆ, 8264863584। ਵੀਡੀਓ ਪੂਰੀ ਵੇਖਣ ਲਈ ਦਿਲੋਂ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।